ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਿਰਨਬੀਰ ਕੌਰ ਹੈ। ਮੈਂ ਪਿੰਡ ਬੁਟਾਰੀ ਸਟੇਸ਼ਨ, ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਕੁਝ ਸਮਾਂ ਪਹਿਲਾਂ ਅਸੀਂ ਸਾਰੇ ਪਰਿਵਾਰ ਵਿੱਚ ਬਹੁਤ ਵਧੀਆ ਰਹਿ ਰਹੇ ਸੀ ਕਿ ਮੇਰੇ ਸਰੀਰ ਉੱਪਰ ਅਚਾਨਕ ਹੀ ਇੱਕ ਬਹੁਤ ਭਿਆਨਕ ਕਸ਼ਟ ਆ ਚੁੱਕਿਆ।
ਉਸ ਵਕਤ ਅਸੀਂ ਇੰਨੇ ਦੁਖੀ ਹੋ ਚੁੱਕੇ ਹਾਂ ਕਿ ਸਾਨੂੰ ਕਿਸੇ ਪਾਸੇ ਕੋਈ ਰਸਤਾ ਨਹੀਂ ਸੀ ਦਿਸਦਾ। ਅਸੀਂ ਡਾਕਟਰਾਂ ਦੇ ਕੋਲ ਜਾਂਦੇ ਸੀ, ਅਸੀਂ ਰੋਂਦੇ ਹੀ ਘਰ ਨੂੰ ਵਾਪਸ ਆ ਜਾਂਦੇ ਸੀ।
ਇਹਦਾ ਸਰੀਰ ਇੰਨਾ ਕੁ ਜ਼ਿਆਦਾ ਹੋ ਚੁੱਕਾ ਸੀ ਕਿ ਆਪਣੇ ਹੱਥ ਪੈਰ ਤੇ ਇਹਦੀਆਂ ਅਰਕਾਂ ਦੇ ਵਿੱਚੋਂ ਵੀ ਪੀਕ ਵਗਦੀ ਸੀ। ਕੋਈ ਸਰੀਰ ਦੇ ਉੱਤੇ ਕੋਈ ਅੰਗ ਨਹੀਂ ਰਹਿ ਗਿਆ ਜਿੱਥੇ ਜ਼ਖਮ ਨਹੀਂ ਹੋਏ। ਇਹ ਰਾਤ ਨੂੰ ਮੈਂ ਸੋਚਦੀ ਨਹੀਂ ਹਾਂ ਕਿ ਮੇਰੀ ਪੋਤਰੀ ਨੇ ਸਵੇਰ ਨੂੰ ਮੈਨੂੰ ਜੀਂਦੀ ਨਹੀਂ ਮਿਲਣਾ। ਇੱਥੋਂ ਤੱਕ ਇਹਦੀ ਆਸ ਮੁੱਕ ਚੁੱਕੀ ਸੀ।
ਫਿਰ ਉਹ ਕਹਿੰਦੇ ਕਿ ਉੱਥੇ ਮੀਨਸ ਵੱਧ ਤੋਂ ਵੱਧ ਵੀ ਇਹਨਾਂ ਨੇ 15 ਜਾਂ 10 ਦਿਨ ਹੀ ਆ, ਮੀਨਸ ਇਹਨਾਂ ਦੀ ਲਾਈਫ ਹੋਰ ਆ ਤੇ ਇਹਨਾਂ ਨੇ ਮੀਨਸ ਜਲਦੀ ਡੈੱਡ ਹੋ ਜਾਣਾ ਹੈ। ਭੂਆ ਜੀ ਨੇ ਜਿੱਦਾਂ ਮੇਰੇ ਭੂਆ ਜੀ ਦੇ ਮਨ 'ਚ ਆਈ ਕਿ ਇਹਨੂੰ ਦਰਬਾਰ ਸਾਹਿਬ ਲੈ ਕੇ ਆਪਾਂ ਉੱਥੇ ਜਾ ਕੇ ਇਸ਼ਨਾਨ ਕਰਵਾਈਏ।
ਤੇ ਡਾਕਟਰ ਬੋਲਿਆ ਗਾੜੀ, ਆਂਦਾ ਉੱਥੇ ਤੇ ਲੋਕ ਡੋਗੀ ਨਹਾਉਂਦੇ ਆ, ਇਹਨੂੰ ਹੋਰ ਇਨਫੈਕਸ਼ਨ ਹੋਊਗੀ। ਅਸੀਂ ਉੱਥੇ ਉਹਦੇ ਨਾਲ ਮੈਂ ਗੁੱਸੇ ਹੋ ਕੇ ਬੋਲ ਕੇ ਗੁਰੂ ਮਹਾਰਾਜ ਦੇ ਘਰ ਆ ਗਏ। ਉੱਥੇ ਆਣ ਕੇ ਇਹਦੇ ਇਸ਼ਨਾਨ ਸ਼ੁਰੂ ਕਰਾਤੇ।
ਦਸੰਬਰ ਮੰਥ ਦੇ ਵਿੱਚ ਮੈਂ ਇਸ਼ਨਾਨ ਕਰੇ ਸੀ ਤੇ ਜਲ ਇੰਨਾ ਕੁ ਜ਼ਿਆਦਾ ਠੰਡਾ ਸੀਗਾ ਕਿ ਮੈਂ ਉਹਨੂੰ ਸਹਾਰ ਨਹੀਂ ਸਕਦੀ ਸੀ ਮੇਰੀ।
ਜਿੱਥੇ ਇਸ਼ਨਾਨ ਕਰਦੇ ਉੱਥੇ ਉਹ ਤੌਲੀਆ ਲੈ ਕੇ ਉੱਥੇ ਸਾਫ਼ ਕਰ ਕਰਕੇ ਤੇ ਉਹ ਇਹਦੇ ਸਾਰੇ ਸਰੀਰ ਦੇ ਉੱਤੇ ਫੇਰਦਾ। ਉਹ ਤੌਲੀਆ ਥੱਲੇ ਸੇ ਗੁਰੂ ਰਾਮਦਾਸ ਦਾ ਦੁੱਖ ਭੰਜਣੀ ਬੇਰੀ ਥੱਲਿਓਂ ਅੰਮ੍ਰਿਤ ਲਈਦਾ, ਇਹਦੇ ਸਿਰ ਦੇ ਵਿੱਚ ਉਹ ਨਿਚੋੜ ਦੇਣਾ। ਇਹ ਗੁਰੂ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਦੌਲਤ ਆ ਜਿਹੜੀ ਇਹਨੂੰ ਉਹਨਾਂ ਨਵੀਂ ਜ਼ਿੰਦਗੀ ਦਿੱਤੀ ਹੈ। ਤੇ ਹੁਣ ਇਹ ਪੂਰਾ ਪੜ੍ਹ ਵੀ ਰਹੀ ਆ ਤੇ ਸੋਹਣਾ ਸਰੀਰ ਵੀ ਆ ਤੇ ਰੱਬ ਗਾੜੀ ਅਰਦਾਸਾਂ ਕਰਦੇ ਮਹਾਰਾਜ ਗੁਰੂ ਰਾਮਦਾਸ ਜੀ ਆਪਣੀਆਂ ਖੁਸ਼ੀਆਂ ਨਾਲ ਆਪਣੀਆਂ ਜਵਾਨੀਆਂ ਮਾਣ।
ਦਰਬਾਰ ਸਾਹਿਬ ਦੇ ਅੰਦਰ ਹੀ 45 ਦਿਨਾਂ ਦੇ ਅੰਦਰ ਅੰਦਰ ਹੀ ਮੇਰੀ ਬਾਡੀ ਕਾਫੀ ਰਿਕਵਰ ਕਰ ਚੁੱਕੀ ਸੀ, ਸਾਰੇ ਜ਼ਖਮ ਮੇਰੇ ਠੀਕ ਹੋ ਗਏ ਸੀ। ਅਗਰ ਹੁਣ ਦੀ ਜ਼ਿੰਦਗੀ ਦੀ ਮੈਂ ਗੱਲ ਕਰਾਂ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਮੈਂ ਹੁਣ ਆਪਣੇ ਪਰਿਵਾਰ ਵਿੱਚ ਆਪਣੀ ਜ਼ਿੰਦਗੀ ਬਹੁਤ ਖੁਸ਼ੀ ਖੁਸ਼ੀ ਬਤੀਤ ਕਰ ਰਹੀ ਹਾਂ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਬਦੌਲਤ, ਉਹਨਾਂ ਦੀ ਬਖਸ਼ਿਸ਼, ਮਿਹਰ, ਕਿਰਪਾ ਸਦਕਾ ਮੈਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਹੈ ਤੇ ਮੈਂ ਉਹਨਾਂ ਦਾ ਸ਼ੁਕਰ ਅਖੀਰਲੇ ਸਵਾਸਾਂ ਤੱਕ ਕਰਦੀ ਰਵਾਂਗੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।